ਫੌਜਾ ਸਿੰਘ ਸਰਾਰੀ ਜੇ ਮਾਂ ਦਾ ਦੁੱਧ ਪੀਤਾ ਹੀ ਤੇ ਗੱਡੀ ਮੋੜ ਕੇ ਲਿਆ ਪਿਛਾਂ। ਮੈਂ ਮੈਨੂੰ ਬੜਾ ਗੁੱਸਾ ਚੜਿਆ। ਮੈਂ ਕਿਹਾ ਜੇ ਤੂੰ ਮਾਂ ਦੁੱਧ ਪੀਤੇ ਗੱਡੀ ਮੋੜ ਕੇ ਪਿਛਾਂ ਲਿਆ, ਤੈਨੂੰ ਦੱਸੀਏ ਕਿ ਭਲਵਾਨ ਦਾ ਮੁੱਲ ਕੀ ਹੁੰਦਾ। ਇਧਰੋਂ ਫੌਜਾ ਸਿੰਘ ਆਇਆ ਤੇ ਫੌਜਾ ਸਿੰਘ ਲੰਘ ਕੇ ਗਿਆ ਤੇ ਸੰਗਤਾਂ ਨੇ ਵੇਖ ਹੀ ਲੈਣਾ ਸੀ। ਉਹਨਾਂ ਵੇਖਿਆ ਵੀ ਫੌਜਾ ਸਿੰਘ ਲੰਘ ਗਿਆ ਸੀ, ਸਾਰੇ ਐਂ ਤੈਂ ਭੜਕੇ। ਮੈਂ ਆਖਿਆ ਕੋਈ ਨਹੀਂ, ਠੰਡੇ ਹੋ, ਲੰਘ ਗਿਆ, ਕੋਈ ਗੱਲ ਨਹੀਂ। ਇਹ ਅਗਲੇ ਚੌਂਕ ਤੋਂ ਗੱਡੀ ਨਾ ਅਗਾਂਹ ਜਾ ਕੇ, ਅੱਗੋਂ ਲੁਧਿਆਣੇ ਚਾਰ ਸੜਕਾਂ ਨੇ ਉੱਥੇ ਪੁਲ ਦੇ ਥੱਲੇ, ਅਗਾਂਹ ਜਾ ਕੇ ਗੱਡੀ ਤੇ ਅੱਗੋਂ ਨਾ ਗੱਡੀ ਫੇਰ ਪਿੱਛੇ ਮੋੜ ਕੇ ਲਿਆ ਬੜੀ ਤੇਜ਼।
ਹੂੰ ਹੂੰ ਜਾਣ ਬੁੱਝ ਕੇ ਮੋੜ ਕੇ ਲਿਆਇਆ
ਜਾਂ ਇਹ ਸਾਡੇ ਤਾਂ ਸਮਝ ਦੇ ਵਿੱਚ ਜਾਣ ਬੁੱਝ ਕੇ ਮੁੜ ਕੇ ਲਿਆ। ਜਦੋਂ ਮੇਰੇ ਨੇੜੇ ਆਇਆ ਤੇ ਮੈਨੂੰ ਆਂਦਾ ਆਈ ਇਹਨੇ ਇਸ਼ਾਰਾ ਕੀਤਾ ਹੈ ਫੌਜੇ ਨੇ।
ਫੌਜੇ ਨੇ।
ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਹੈ ਵੀ ਇਹ ਆਂਦਾ ਵੀ ਤੁਹਾਡਾ ਕੁਝ ਨਹੀਂ ਬਣਨਾ ਇਹਨੇ ਤਾਂ ਜੇ ਜੇ ਬੁਲਾਉਣਾ ਹੋਵੇ ਨਾ ਕਿਸੇ ਨੂੰ ਗੱਡੀ ਦੇ ਵਿੱਚ ਜਾਂਦਿਆਂ ਨੂੰ ਤੇ ਉਹਨੂੰ ਜੋ ਨਾ ਐਂ ਕਰਕੇ ਬੁਲਾਈਦਾ ਹੈ।
ਹਾਂ,
ਤੇ ਜੇ ਕਿਸੇ ਨੂੰ ਇਸ਼ਾਰਾ ਕਰਨਾ ਹੋਵੇ, ਮਤਲਬ ਵੀ ਕੋਈ ਨਾ ਚੀਜ਼ ਦੇਣੀ ਹੋਵੇ, ਉਹਨੂੰ ਐਂ ਕਰੀਦਾ ਵੀ ਇਹ ਹੁਣ ਤੈਨੂੰ
ਇਹ MLA ਨੇ ਕੀਤਾ।
ਯਾਨੀ ਕਿ ਇਹ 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 ਗਲਤ ਇਸ਼ਾਰਾ ਤੁਹਾਨੂੰ ਕਰਕੇ ਮਤਲਬ ਵੀ ਤੁਸੀਂ ਜੋ ਮਰਜ਼ੀ ਕਰ ਲਓ, ਇਹਦਾ ਮਤਲਬ ਇਹ ਹੋਇਆ।
ਇਹ MLA ਨੇ ਫੌਜਾ ਸਿੰਘ ਸਰਾਰੀ ਨੇ। ਇਹਦਾ ਮਤਲਬ ਇਹ ਹੋਇਆ ਹੁੰਦਾ ਵੀ ਮੈਂ ਤੁਸੀਂ ਮੇਰਾ ਜੋ ਮਰਜ਼ੀ ਕਰ ਲਓ ਤੇ ਮੇਰਾ ਕੁਝ ਨਹੀਂ ਵਿਗੜਦਾ। ਫੌਜਾ ਸਿੰਘ ਸਰਾਰੀ ਨੇ ਕਿਹਾ। ਮੈਂ ਹਾਂ ਫੌਜਾ ਸਿੰਘ ਸਰਾਰੀ, ਜੇ ਮਾਂ ਦਾ ਦੁੱਧ ਪੀਤਾ ਹੀ ਤੇ ਗੱਡੀ ਮੋੜ ਕੇ ਲਿਆ ਪਿਛਾਂ।
ਅੱਛਾ।
ਮੈਂ ਮੈਨੂੰ ਬੜਾ ਗੁੱਸਾ ਚੜਿਆ। ਮੈਂ ਕਿਹਾ ਜੇ ਤੂੰ ਮਾਂ ਦੁੱਧ ਪੀਤੇ ਗੱਡੀ ਮੋੜ ਕੇ ਪਿਛਾਂ ਲਿਆ, ਤੈਨੂੰ ਦੱਸੀਏ ਕਿ ਭਲਵਾਨ ਦਾ ਮੁੱਲ ਕੀ ਹੁੰਦਾ।
ਹੂੰ
ਜੇ ਖਾੜੇ ਦੇ ਵਿੱਚ ਭਲਵਾਨ ਚੁੱਕ ਕੇ ਨਾ ਸੱਟੇ ਤੈਨੂੰ ਤੇ ਫੇਰ ਆਖੀ। ਮੈਂ ਕਿਹਾ ਮਾਂ ਦਾ ਦੁੱਧ ਪੀਤੇ ਜੇ ਪਿਛਾਂ ਮੁੜ ਕੇ ਆ ਸਰਾਰੀ ਸਾਹਿਬ, ਪਿਛਾਂ ਨਹੀਂ ਮੁੜ ਕੇ ਆਇਆ ਨਾ ਆ ਕੇ ਤਾਂ ਇੱਕ ਵਾਰੀ ਆਉਂਦਾ ਸਹੀ।
ਹੂੰ ਨਹੀਂ, ਇਹ ਫਿਰ ਜਿਹੜੀਆਂ ਇੱਕ ਪਾਸੇ ਉਹ ਕਹਿ ਰਿਹਾ ਮੈਂ ਪਰਿਵਾਰ ਦੇ ਨਾਲ ਆ, ਮੇਰੇ ਪੁੱਤਾਂ ਵਰਗਾ ਸੀ, ਫਿਰ ਉਹ ਡਰਾਮੇਬਾਜ਼ੀ ਆ ਸਾਰੀ।
ਵੀਰੇ ਜੇ ਪਰਿਵਾਰ ਦੇ ਨਾਲ ਹੁੰਦਾ, ਪੁੱਤਾਂ ਵਰਗਾ ਹੁੰਦਾ, ਅੱਜ ਬਾਰਾਂ ਤੇਰਾਂ ਦਿਨ ਹੋ ਗਏ ਨੇ ਫੌਜਾ ਸਿੰਘ ਸਾਡੇ ਕੋਲ ਨਹੀਂ ਆਇਆ।
ਫੋਨ ਤੇ ਵੀ ਨਹੀਂ ਗੱਲ,
ਨਾ ਕੋਈ ਫੋਨ ਤੇ ਗੱਲ, ਨਾ ਸਾਡੇ ਕੋਲ ਆਇਆ, ਨਾ ਜਿੱਤਰ ਲਾਡੀ ਸਾਡੇ ਕੋਲ ਆਇਆ।
ਜਸ਼ਨ ਸਰਪੰਚ ਵਾਲੇ ਮਸਲੇ ਤੇ ਪਰਿਵਾਰ ਅਤੇ ਸਮਰਥਕ ਤੇ ਉਹਨਾਂ ਦੇ ਦੋਸਤ ਮਿੱਤਰ ਕੱਲ ਲੁਧਿਆਣੇ ਕੈਂਡਲ ਮਾਰਚ ਦੇ ਲਈ ਜਾਂਦੇ ਆ ਤੇ ਉੱਥੇ ਅਮਨ ਅਰੋੜਾ ਦੇ ਨਾਲ ਇੱਕ ਮੀਟਿੰਗ ਵੀ ਉੱਚ ਅਧਿਕਾਰੀਆਂ ਦੇ ਵੱਲੋਂ ਕਰਵਾ ਦਿੱਤੀ ਜਾਂਦੀ ਆ, ਜਿਸ ਦੇ ਵਿੱਚ ਇਨਸਾਫ ਦਿਵਾਉਣ ਦੀ ਗੱਲ ਕੀਤੀ ਗਈ ਆ। ਪਰ ਉੱਥੇ ਕੁਝ ਇੱਕ ਇਹੋ ਜਿਹੀ ਹਰਕਤ ਵੀ ਕੀਤੀ ਗਈ ਆ ਮੌਜੂਦਾ ਵਿਧਾਇਕ ਫੌਜਾ ਸਿੰਘ ਸਰਾਰੀ ਦੇ ਵੱਲੋਂ, ਜੋ ਅਤੀ ਨਿੰਦਨਯੋਗ ਆ। ਪਹਿਲਾਂ ਫੌਜਾ ਸਿੰਘ ਸਰਾਰੀ ਦੇ ਵੱਲੋਂ ਸਾਬਕਾ ਵਿਧਾਇਕ ਨੂੰ ਗਾਲ ਕੱਢੀ ਗਈ ਸੀ ਔਰ ਮੰਦਾ ਚੰਗਾ ਬੋਲਿਆ ਗਿਆ ਸੀ, ਲੇਕਿਨ ਹੁਣ ਸਿੱਧੇ ਤੌਰ ਤੇ ਜਸ਼ਨ ਦੇ ਪਿਤਾ ਨੂੰ ਵੀ ਗਲਤ ਇਸ਼ਾਰੇ ਕਰਕੇ ਜਿਹੜਾ ਹਰਾਸ ਕੀਤਾ ਗਿਆ। ਸਾਡੇ ਨਾਲ ਜਸ਼ਨ ਦੇ ਪਿਤਾ ਜੀ ਮੌਜੂਦ ਨੇ। ਕੱਲ ਲੁਧਿਆਣੇ ਕੈਂਡਲ ਮਾਰਚ ਲਈ ਗਏ ਸੀ?
ਹਾਂਜੀ ਹਾਂਜੀ, ਕੱਲ੍ਹ ਅਸੀਂ ਗਏ ਹਾਂ ਕੈਂਡਲ ਮਾਰਚ ਵਾਸਤੇ ਲੁਧਿਆਣੇ, ਤੇ ਨਾਲੇ ਕਹਿੰਦੇ ਸੀ ਉੱਥੇ ਆਪਣਾ ਭਗਵੰਤ ਮਾਨ ਆਇਆ ਸੀ ਐਮ ਸਾਹਿਬ, ਉਹਨੂੰ ਮਿਲਾਂਗੇ। ਤੇ ਜਦੋਂ ਅਸੀਂ ਇੱਥੋਂ ਗਏ ਹਾਂ ਤੇ ਸਾਡੇ ਗੱਡੀਆਂ ਦੋ ਤਿੰਨ ਹੈਗੀਆਂ ਸੀ ਪਹਿਲਾਂ ਜਿਹੜੀਆਂ ਅਸੀਂ ਚੱਲਦੀਆਂ ਸੀ। ਸਾਨੂੰ ਸ਼ੱਕ ਪੈ ਗਿਆ ਵੀ ਗੱਡੀਆਂ ਨੰਬਰ ਨੋਟ ਹੋ ਗਏ ਨੇ, ਵੀ ਸਾਨੂੰ ਗੱਡੀਆਂ ਰੋਕਣਗੇ। ਅਸੀਂ ਬੱਸ ਦੇ ਵਿੱਚ ਚੜ੍ਹਾ ਕੇ ਸਾਰੀ ਸੰਗਤ ਨੂੰ ਤੇ ਤੋਰਤੀ ਇੱਥੋਂ, ਤੇ ਗੱਡੀ ਅਸੀਂ ਹੋਰ ਬਦਲ ਲਈ, ਨਵੀਂ ਗੱਡੀ ਇੱਕ ਕਰੇਟਾ ਹੈਗੀ ਅਸੀਂ ਉਹ ਲੈ ਗਏ ਵੀ ਕਿਸੇ ਨੂੰ ਸ਼ੱਕ ਨਾ ਹੋਵੇ ਵੀ ਅੱਗੇ ਜਿਹੜੀਆਂ ਚੱਲਦੀਆਂ ਉਹ ਨਹੀਂ ਲੈ ਗਏ।
ਤੇ ਇਹਨਾਂ ਨੇ ਜਦੋਂ ਪ੍ਰਗਟ ਸਾਹਿਬ ਜਾ ਕੇ ਨਾ ਸਾਨੂੰ ਕਹਿੰਦੇ ਪੰਜ ਸਵਾਰੀਆਂ ਚੜਾਉਣੀਆਂ, ਤੇ ਅਸੀਂ ਉੱਥੇ ਬੱਸ ਰੋਕੀ, ਪੰਜ ਕਿ ਛੇ ਸਵਾਰੀਆਂ ਚੜੀਆਂ। ਉਹ ਹੈਗੇ ਸੀ ਕਿਤੇ ਸੀ ਆਰ ਡੀ ਵਾਲੇ ਜਿਵੇਂ ਜਾਂ ਕੁਛ ਵੀ। ਉਹਨਾਂ ਨੇ ਨਾ ਫੋਨ ਕੀਤਾ ਵਿੱਚ ਬੱਸ ਦੇ ਤੇ ਜਾ ਕੇ ਫਿਰੋਜ਼ਪੁਰ ਚੌਂਕ ਤੇ ਉਹਨਾਂ ਸਾਡੀ ਬੱਸ ਰੋਕ ਲਈ ਤੇ ਸਾਨੂੰ ਅੱਗੇ ਨਹੀਂ ਜਾਣ ਦਿੰਦੇ ਸੀਗੇ। ਸਾਰਿਆਂ ਨੂੰ ਬੜਾ ਪਰੇਸ਼ਾਨ ਕੀਤਾ ਇਹਨਾਂ, ਫਿਰ ਨਾਅਰੇ ਨੂਰੇ ਲਾਏ, ਰੋਕੇ ਡੇਢ ਕੇ ਦੋ ਘੰਟੇ ਇਹਨਾਂ ਬੱਸ ਰੋਕੀ ਰੱਖੀ ਏ। ਅਸੀਂ ਮੈਂ ਇਹਨਾਂ ਨੂੰ ਸਮਝਾਇਆ ਸੀ ਵੀ ਤੁਸੀਂ ਐਂ ਕਿਹਾ ਸੀ ਵੀ ਅਸੀਂ ਬਿਆਸ ਚੱਲੇ ਹਾਂ। ਉਹ ਆਏ ਕਹਿੰਦੇ ਅਸੀਂ ਬਿਆਸ ਚੱਲੇ ਹਾਂ। ਉਹ ਕਹਿੰਦੇ ਕਿਹੜੇ ਬਿਆਸ ਤੁਸੀਂ ਚੱਲੇ, ਸਾਨੂੰ ਪਤਾ ਕਿੱਥੇ ਚੱਲੇ ਜੇ। ਉਹਨਾਂ ਵੀਰੇ ਦੋ ਢਾਈ ਘੰਟੇ ਦੋ ਘੰਟੇ ਰੋਕੀ ਰੱਖੀ ਬੱਸ। ਫਿਰ ਹੀਰਾ ਸੋਢੀ ਸਾਹਿਬ ਨੂੰ ਫੋਨ ਕੀਤਾ, ਉਹਨੇ ਫਿਰ ਉਹਨੂੰ ਬੱਸ ਛੱਡੀ ਤੇ ਫਿਰ ਲੁਧਿਆਣੇ ਗਏ। ਫਿਰ ਲੁਧਿਆਣੇ ਜਾ ਕੇ ਅਸੀਂ
ਲੁਧਿਆਣੇ ਕੀ ਹੋਇਆ?
ਉੱਥੇ ਕੈਂਡਲ ਮਾਰਚ ਜਦੋਂ ਕਰ ਰਹੇ ਸੀ ਉਦੋਂ ਕਹਿੰਦੇ ਵੀ ਅ, ਅਮਨ ਅਰੋੜਾ ਨੂੰ ਮਿਲੇ ਤੁਸੀਂ?
ਕੈਂਟਲ ਮਾਰਚ ਅਸੀਂ ਇਹਨਾਂ ਨੂੰ ਆਖਿਆ ਸੀ ਵੀ ਇੱਥੇ ਬੱਸ ਠੱਲ ਕੇ ਤੁਸੀਂ ਆਪਦਾ ਬਹਿ ਜਾਓ, ਅਸੀਂ ਇੱਕ ਵਾਰੀ ਅਮਨ ਅਰੋੜੇ ਨੂੰ ਮਿਲ ਕੇ ਆਉਣੇ ਆ। ਤੇ ਉਹਨੂੰ ਉਹ ਲੈ ਗਏ ਉਹਨਾਂ ਦੇ ਕੋਲ ਅਮਨ ਅਰੋੜੇ ਦੇ। ਅਸੀਂ ਸੱਤ ਬੰਦੇ ਗਏ ਸਾਂ ਤੇ ਜਦੋਂ ਗਏ ਆ ਇਸ ਤਰ੍ਹਾਂ ਅੰਦਰ ਉਹਨਾਂ ਸਾਨੂੰ ਬਾਲਿਆ ਤੇ ਸਾਡੀ ਗੱਲਬਾਤ ਸੁਣੀ। ਕਹਿੰਦੇ ਵੀ ਦੱਸੋ ਕੀ ਹੋਇਆ। ਅਸੀਂ ਇਹ ਹੋਇਆ ਤਾਂ ਬੜਾ ਕੁਛ ਏ, ਪਰ ਤੁਹਾਨੂੰ ਅਸੀਂ ਮੋਟੀ ਮੋਟੀ ਗੱਲ ਦੱਸ ਦਿੰਦੇ ਵੀ ਅਸੀਂ ਦਰਖਾਸ਼ਾਂ ਦਿੱਤੀਆਂ ਨੇ ਤੇ ਸਾਰੀਆਂ ਤੇ ਸਾਡੀ ਗੱਲ ਸੁਣਾਈ ਨਹੀਂ ਹੋ ਰਹੀ। ਆਂਹਦੇ ਕਹਿੰਦੇ ਦਿੱਤੀਆਂ? ਮੈਂ ਕਿਹਾ ਫੌਜਾ ਸਿੰਘ ਸਰਾਰੀ ਤੇ ਪਚੱਤਰ ਲਾਡੀ ਦੇ, ਉਹਨਾਂ 'ਤੇ ਅਸੀਂ ਦਰਖਾਸ਼ਾਂ ਦਿੱਤੀਆਂ ਨੇ ਵੀ ਇਹਨਾਂ ਨੇ ਸਾਡਾ ਮੁੰਡਾ ਮਾਰਿਆ ਹੈ।
ਹੂੰ
ਜੋ ਇਹਨਾਂ ਨੇ ਫੋਨ ਕੀਤਾ, ਧਮਕੀਆਂ ਦਿੱਤੀਆਂ ਨੇ ਤੇ ਉਹਨੇ ਆ ਕੇ ਰਾਤ ਨੂੰ ਸੁਸਾਈਡ ਕਰ ਲਿਆ। ਉਹਨੇ ਸਾਰੀ ਗੱਲ ਉਹਨੂੰ ਸੁਣਾਈ ਕੱਲ੍ਹ। ਉਸ ਤੋਂ ਬਾਅਦ ਸਾਨੂੰ ਉਹ ਕਹਿੰਦੇ ਵੀ ਤੁਸੀਂ ਨਾ ਦੋ ਦਿਨ ਦਾ ਮੈਨੂੰ ਟਾਈਮ ਦਿਓ ਤੇ ਦੋ ਦਿਨ ਦਾ ਟਾਈਮ ਦਿਓ ਸਾਨੂੰ। ਤੇ ਜਿਹੜਾ ਭਾਇਆ ਉਹ ਕੀ ਹੁੰਦਾ ਯਾਰ ਸੈੱਟ, ਹਾਂ ਸੈੱਟ ਜਾਬ ਜਿਹੜਾ ਉਹਨਾਂ ਆਖਿਆ ਸੀ ਵੀ ਅੱਠਾਂ ਦਾ ਟਾਈਮ ਲਿਆ ਸੀ, ਆ ਟੀਮ ਹਾਂ ਟੀਮ ਬਣਾਈ ਹੈ।
ਜਿਹੜੀ ਟੀਮ ਬਣਾਈ ਆ, ਜਿਹੜੀ ਇਨਕੁਆਇਰੀ ਕਰੇਗੀ।
ਉਹ ਜਿਹੜੀ ਟੀਮ ਬਣਾਈ ਨਾ ਉਹਨਾਂ ਨੇ ਪੰਜਾਂ ਛੇਆਂ ਦੇ ਨੂੰ ਨੌਕਵਾਰੀ ਕਰੀ ਉਹਨੂੰ ਸੈੱਟ ਬਣਾਇਆ। ਕਹਿੰਦਾ ਵੀ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਫੈਸਲਾ ਕਰ ਦਿਆਂਗੇ ਤੇ ਤੁਸੀਂ ਨਾ ਆਵਾਂ ਆਉਣੀ ਨਾਲ ਜਿਵੇਂ ਆਏ ਜੇ ਉਵੇਂ ਤੁਸੀਂ ਵਾਪਸ ਚੱਲ ਜਾਓ। ਅਸੀਂ ਉੱਥੋਂ ਉਵੇਂ ਵਾਪਸ ਲੱਗੇ ਹੋਣੇ, ਸਾਹਮਣੇ ਸਾਡੀ ਬੱਸ ਖੜ੍ਹੀ ਹੈ, ਕੋਈ ਸੰਗਤ ਸਾਡੀ ਬੈਠੀ ਹੋਈ ਹੈ, ਕੋਈ ਬਾਅਦ ਇੱਧਰਲੇ ਬੰਨੇ। ਇੱਧਰੋਂ ਫੌਜਾ ਸਿੰਘ ਆਇਆ ਤੇ ਫੌਜਾ ਸਿੰਘ ਲੰਘ ਕੇ ਗਿਆ ਤੇ ਸੰਗਤਾਂ ਨੇ ਵੇਖ ਹੀ ਲੈਣਾ ਸੀ। ਉਹਨਾਂ ਵੇਖਿਆ ਵੀ ਫੌਜਾ ਸਿੰਘ ਲੰਘ ਗਿਆ, ਕਿ ਸਾਰੇ ਐਂ ਤੈਂ ਭੁੜਕੇ। ਮੈਂ ਆਖਿਆ ਕੋਈ ਨਹੀਂ, ਠੰਡੇ ਹੋ, ਲੰਘ ਗਿਆ, ਕੋਈ ਗੱਲ ਨਹੀਂ। ਇਹ ਅਗਲੇ ਚੌਂਕ ਤੋਂ ਗੱਡੀ ਨਾ ਅਗਾਂਹ ਜਾ ਕੇ ਅੱਗੋਂ ਲੁਧਿਆਣੇ ਚਾਰ ਸੜਕਾਂ ਨੇ ਉੱਥੇ ਪੁਲ ਦੇ ਥੱਲੇ, ਅਗਾਂਹ ਜਾ ਕੇ ਗੱਡੀ ਤੇ ਅੱਗੋਂ ਨਾ ਗੱਡੀ ਫੇਰ ਪਿੱਛੇ ਮੋੜ ਕੇ ਲਿਆ ਬੜੀ ਤੇਜ਼।
ਹੂੰ ਹੂੰ
ਹੂੰ
ਜਾਣ ਬੁੱਝ ਕੇ ਮੋੜ ਕੇ ਲਿਆਇਆ
ਜਾਂ ਇਹ ਸਾਡੇ ਤਾਂ ਸਮਝ ਦੇ ਵਿੱਚ ਜਾਣ ਬੁੱਝ ਕੇ ਮੁੜ ਕੇ ਲਿਆ। ਜਦੋਂ ਮੇਰੇ ਨੇੜੇ ਆਇਆ ਤੇ ਮੈਨੂੰ ਆਂਦਾ ਆਈਂ ਇਹਨੇ ਇਸ਼ਾਰਾ ਕੀਤਾ ਹੈ
ਫੌਜੇ ਨੇ।
ਗਲਤ ਇਸ਼ਾਰਾ ਕਿਆ?
ਫੌਜੇ ਨੇ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਹੈ ਵੀ ਇਹ ਆਂਦਾ ਵੀ ਤੁਹਾਡਾ ਕੁਛ ਨਹੀਂ ਬਣਨਾ ਇਹਨੇ ਤਾਂ ਜੇ ਜੇ ਬੁਲਾਉਣਾ ਹੋਵੇ ਨਾ ਕਿਸੇ ਨੂੰ ਗੱਡੀ ਦੇ ਵਿੱਚ ਜਾਂਦਿਆਂ ਨੂੰ ਤੇ ਉਹਨੂੰ ਜੋ ਨਾ ਐਂ ਕਰਕੇ ਬੁਲਾਈਦਾ ਹੈ।
ਹਾਂ,
ਤੇ ਜੇ ਕਿਸੇ ਨੂੰ ਇਸ਼ਾਰਾ ਕਰਨਾ ਹੋਵੇ, ਮਤਲਬ ਵੀ ਕੋਈ ਨਾ ਚੀਜ਼ ਦੇਣੀ ਹੋਵੇ, ਉਹਨੂੰ ਐਂ ਕਰੀਦਾ ਵੀ ਇਹ ਹੁਣ ਤੈਨੂੰ
ਹੂੰ ਇਹ MLA ਨੇ ਕੀਤਾ।
ਜਾਣੀ ਕਿ ਇਹ ਇਹ ਗ- ਇਹ ਗਲਤ ਇਸ਼ਾਰਾ ਤੁਹਾਨੂੰ ਕਰਕੇ ਮਤਲਬ ਵੀ ਤੁਸੀਂ ਜੋ ਮਰਜ਼ੀ ਕਰ ਲਓ, ਇਹਦਾ ਮਤਲਬ ਇਹ ਹੋਇਆ।
ਇਹ ਐਮ ਐਲ ਨੇ ਫੌਜਾ ਸਿੰਘ ਸਰਾਰੀ।
ਇਹਦਾ ਮਤਲਬ ਇਹ ਹੋਇਆ ਹੁੰਦਾ ਵੀ ਮੈਂ ਤੁਸੀਂ ਮੇਰਾ ਜੋ ਮਰਜ਼ੀ ਕਰ ਲਓ ਤੇ ਮੇਰਾ ਕੁਝ ਨਹੀਂ ਵਿਗੜਦਾ। ਫੌਜਾ ਸਿੰਘ ਸਰਾਰੀ ਨੇ ਕਿਹਾ, ਮੈਂ ਹਾਂ ਫੌਜਾ ਸਿੰਘ ਸਰਾਰੀ, ਜੇ ਮਾਂ ਦਾ ਦੁੱਧ ਪੀਤਾ ਹੀ ਤੇ ਗੱਡੀ ਮੋੜ ਕੇ ਲਿਆ ਪਿਛਾਂ।
ਅੱਛਾ।
ਮੈਂ ਮੈਨੂੰ ਬੜਾ ਗੁੱਸਾ ਚੜਿਆ। ਮੈਂ ਕਿਹਾ ਜੇ ਤੂੰ ਮਾਂ ਦੁੱਧ ਪੀਤੇ ਗੱਡੀ ਮੋੜ ਕੇ ਪਿਛਾਂ ਲਿਆ, ਤੈਨੂੰ ਦੱਸੀਏ ਕਿ ਭਲਵਾਨ ਦਾ ਮੁੱਲ ਕੀ ਹੁੰਦਾ। ਜੇ ਖਾੜੇ ਦੇ ਵਿੱਚ ਭਲਵਾਨ ਚੁੱਕ ਕੇ ਨਾ ਸੱਟੇ ਤੈਨੂੰ ਤੇ ਫੇਰ ਆਖੀ। ਮੈਂ ਕਿਹਾ ਮਾਂ ਦਾ ਦੁੱਧ ਪੀਤੇ ਜੇ ਪਿਛਾਂ ਮੁੜ ਕੇ ਆ ਸਰਾਰੀ ਸਾਹਿਬ, ਪਿਛਾਂ ਨਹੀਂ ਮੁੜ ਕੇ ਆਇਆ ਨਾ ਆ ਕੇ ਤਾਂ ਇੱਕ ਵਾਰੀ ਆਉਂਦਾ ਸਹੀ।
ਨਹੀਂ, ਇਹ ਫਿਰ ਜਿਹੜੀਆਂ ਇੱਕ ਪਾਸੇ ਉਹ ਕਹਿ ਰਿਹਾ ਮੈਂ ਪਰਿਵਾਰ ਦੇ ਨਾਲ ਆ, ਮੇਰੇ ਪੁੱਤਾਂ ਵਰਗਾ ਸੀ, ਫਿਰ ਉਹ ਡਰਾਮੇਬਾਜ਼ੀ ਆ ਸਾਰੀ?
ਵੀਰੇ, ਜੇ ਪਰਿਵਾਰ ਦੇ ਨਾਲ ਹੁੰਦਾ, ਪੁੱਤਾਂ ਵਰਗਾ ਹੁੰਦਾ, ਅੱਜ ਬਾਰਾਂ ਤੇਰਾਂ ਦਿਨ ਹੋ ਗਏ ਨੇ ਫੌਜਾ ਸਿੰਘ ਸਾਡੇ ਕੋਲ ਨਹੀਂ ਆਇਆ।
ਫੋਨ ਤੇ ਵੀ ਨਹੀਂ ਗੱਲ?
ਨਾ ਕੋਈ ਫੋਨ ਤੇ ਗੱਲ, ਨਾ ਸਾਡੇ ਕੋਲ ਆਇਆ, ਨਾ ਜਿੱਤਰ ਲਾਡੀ ਸਾਡੇ ਕੋਲ ਆਇਆ। ਅਕਸਰ ਇਹਨਾਂ ਦਾ ਝਾੜੂ ਵਾਲਿਆਂ ਦਾ ਕੋਈ ਬੰਦਾ ਤੇ ਯਾਰ ਆਉਣਾ ਚਾਹੀਦਾ ਸੀ ਨਾ ਵੀ ਯਾਰ ਜਵਾਨ ਮੁੰਡਾ ਗੁਜ਼ਰ ਗਿਆ, ਤਿੰਨ ਸਾਲ ਸਾਡੇ ਨਾਲ ਰਿਹਾ ਹੈ, ਠੀਕ ਹੈ, ਪੰਦਰਾਂ ਲੱਖ ਰੁਪਈਆ ਇਹਦੇ ਕੋਲ ਲੈ ਕੇ ਅਸੀਂ ਸਰਪੰਚ ਬਣਾਇਆ ਹੈ, ਤੇ ਅਸੀਂ ਇਹਨੂੰ ਪੁੱਛੀਏ ਸਹੀ ਉਹਦੇ ਪਿਓ ਨੂੰ ਜਾ ਕੇ ਵੀ ਭਾਊ ਬਾਪੂ ਕੀ ਗੱਲ ਬਣ ਗਈ। ਇਹਨਾਂ ਆ ਕੇ ਮੇਰੇ ਨਾਲ ਕੋਈ ਸਮੋਸਮ ਨਹੀਂ ਕੀਤਾ।
ਇਹਨੇ ਇੰਟਰਵਿਊ ਦਿੱਤੀ, ਉਹਦੇ 'ਚ ਇੱਕ ਵਿਧਾਇਕ ਨੂੰ ਵੀ ਇਹਨੇ ਕਾਫੀ ਮੰਦਾ ਚੰਗਾ ਬੋਲਿਆ, ਗਾਲਾਂ ਕੱਢੀਆਂ, ਤੇ ਉਹ ਅ, ਕਾਫੀ ਆਪਦੇ ਆਪੇ ਚੋਂ ਬਾਹਰ ਸੀਗਾ, ਤੇ ਉਹ ਤਾਂ ਇੰਜ ਕਹਿ ਰਿਹਾ ਸੀ ਜਿਵੇਂ ਮਤਲਬ ਮੈਂ ਬਿਲਕੁਲ ਸਾਫ਼ ਹਾਂ ਵੀ ਮੈਂ ਕੁਝ ਕੀਤਾ ਹੀ ਨਹੀਂ, ਵੀ ਪਰਿਵਾਰ ਹੀ ਝੂਠ ਮਾਰੀ ਜਾਂਦਾ ਵੀ ਪੈਸੇ ਦਿੱਤੇ ਆ, ਅਸੀਂ ਦਿੱਤੇ ਆ, ਦਿੱਤੇ ਆ, ਵੀ ਪਰਿਵਾਰ ਹੀ ਇਕੱਲਾ ਕਰੀ ਜਾਂਦਾ। ਉਹਦੀਆਂ ਗੱਲਾਂ ਤੋਂ ਤਾਂ ਇੰਜ ਲੱਗਦਾ ਸੀ, ਉਹਨਾਂ ਦੀ ਇੱਕ ਇੰਟਰਵਿਊ ਆਈ ਸੀ।
ਜੇ ਇਹ ਤਾਂ ਕਹਿੰਦਾ ਇਹ ਤਾਂ ਕਹਿੰਦਾ ਸੀ ਮੈਂ ਮਹਾਰਾਜ ਦੀ ਫੋਟੋ ਅੱਗੇ ਹੱਥ ਰੱਖਦਾ। ਫੌਜਾ ਸਿੰਘ ਸਰਾਰੀ ਇੰਟਰਵਿਊ 'ਚ ਕਿਹਾ ਨਹੀਂ ਉਹਨੇ ਵੀ ਮੈਂ ਮਹਾਰਾਜ ਦੀ ਫੋਟੋ 'ਤੇ ਹੱਥ ਰੱਖਦਾ, ਸਹੁੰ ਚੱਕਦਾ ਵੀ ਮੈਂ ਪੈਸੇ ਨਹੀਂ ਲਏ। ਜੇ ਇਹਨੇ ਪੈਸੇ ਨਹੀਂ ਲਏ, ਇਹਨੇ ਅੱਠ ਕਰੋੜ ਦਾ ਪਲਾਂਟ ਲਾਇਆ ਸੀਮੈਂਟ ਬਜਰੀ ਦਾ, ਉਹ ਇੰਨਾ ਪੈਸਾ ਕਿੱਥੋਂ ਆਇਆ? ਇੰਨੀਆਂ ਪ੍ਰਾਪਰਟੀਆਂ ਇਹ ਲਈ ਜਾਂਦਾ ਹੈ। ਇਹਦੇ ਭਰਾ ਨੇ ਉੱਥੇ ਬਿਆਨ ਨਹੀਂ ਦਿੱਤੇ ਲੱਖੋ ਕੀ ਧਰਨੇ 'ਚ? ਇਹਦੇ ਭਰਾ ਨੇ ਖੁਦ ਬਿਆਨ ਦਿੱਤੇ ਨੇ, ਮੇਰੇ ਕੋਲ ਚਾਰ ਕਿੱਲੇ ਪੈਲੀ ਤੇ ਇਹ ਭਰਾ ਮੇਰੇ ਨੇ ਮੈਨੂੰ ਪੰਦਰਾਂ ਦਿਨ ਜੇਲ੍ਹ ਕਰਾਈ ਹੈ। ਲੱਖੋ ਕੀ ਤੁਸੀਂ ਉੱਥੇ ਵੀਡੀਓ ਵੇਖੋ।
ਹਾਂਜੀ ਹਾਂਜੀ।
ਵੀ ਵੀਡੀਓ ਵੇਖੋ ਤੁਸੀਂ ਵੀ ਉਹਦੇ ਭਰਾ ਨੇ ਬਿਆਨ ਦਿੱਤੇ ਕਿ ਨਹੀਂ ਦਿੱਤੇ। ਇਹ ਵੀਰ ਸਾਰੇ ਝੂਠ ਮਾਰਦਾ, ਹਰੇਕ ਗੱਲ ਤੇ ਝੂਠ ਮਾਰਦਾ, ਠੀਕ ਹੈ, ਪੈਸਾ ਇਕੱਠੀ ਕਰੀ ਜਾਂਦਾ। ਮੈਂ ਤਾਂ ਇਹਦਾ ਇਹ ਇਹ ਸਿਸਟਮ ਵੇਖਿਆ, ਮੇਰੀ ਨਜ਼ਰ 'ਚ ਇਹ ਆਉਂਦਾ, ਮੈਂ ਕਰਦਾ ਦੁੱਧ ਦਾ ਕੰਮ, ਮੈਂ ਕਿਲੋ ਦੁੱਧ ਦੇ ਵਿੱਚੋਂ ਵੀ ਰੁਪਈਏ ਬਚਾਉਣਾ, ਇੱਕ ਕਿਲੋ ਦੁੱਧ ਖਰੀਦਣਾ ਨਾ, ਉਹਦੇ ਕੋਲੋਂ ਵੀ ਮੈਂ ਪੈਸੇ ਕਮਾਉਣੇ ਨੇ, ਤੇ ਮੈਂ ਨਾ ਇੰਨਾ ਮੇਰਾ ਦਿਮਾਗ ਕੰਮ ਕਰਦਾ ਹੈ। ਇਹ ਵੀਰ ਇਕੱਲਾ ਪੈਸੇ ਨਹੀਂ ਖਾਂਦਾ, ਪੈਸੇ ਗਾਂਹ ਵੀ ਜਾਂਦੇ ਨੇ, ਜਿੱਥੇ ਜਿੰਦੇ ਕੋਲ ਗਏ ਨਾ ਉੱਥੇ ਪੈਸੇ ਵੀ ਜਾਂਦੇ ਨੇ, ਉਸ ਤੋਂ ਗਾਂਹ ਵੀ ਪੈਸੇ ਜਾਂਦੇ ਨੇ, ਪੈਸੇ ਤਾਂ ਤੱਕ ਜਿਹੜੇ ਉਹਨੇ ਕਿਹਾ ਸੀ ਨਾ ਉਹ ਸੱਚਾ ਹੈ ਫੌਜਾ ਸਿੰਘ ਵੀ ਜਿਹੜਾ ਮੈਂ ਫੰਡ ਤੁਹਾਡੇ ਕੋਲ ਲੈਂਦਾ ਰਿਹਾ- ਲੈਣ ਲੱਗਾ, ਇਹ ਫੰਡ ਮੈਂ ਗਾਂਹ ਦੇਣਾ ਹੈ।
ਉੱਪਰ ਤੱਕ ਪੈਸੇ ਜਾਂਦੇ।
ਇਹ ਵੀਰ ਗਾਂਹ ਵੀ ਪੈਸੇ ਦਿੰਦੇ ਨੇ, ਆਪ ਵੀ ਪੈਸੇ ਖਾਂਦੇ ਨੇ, ਇਕੱਲਾ ਨਹੀਂ ਪੈਸੇ ਖਾਂਦਾ, ਸਾਰੀ ਸਰਕਾਰ ਪੈਸੇ ਖਾਂਦੀ ਏ। ਔਰ ਇੱਕ ਗੱਲ ਹੋਰ ਮੈਂ ਕਰ ਸਕਦਾ, ਜਦੋਂ ਨਾ ਅਸੀਂ ਅਮਨ ਅਰੋੜੇ ਦੇ ਕੋਲ ਗਏ ਆ ਲੁਧਿਆਣੇ, ਉੱਥੇ ਇੱਕ ਨਾ ਬੀਬੀ ਆਈ ਏ, ਉਹਨੇ ਨਾ ਉਹਦੇ ਕੋਲ ਚਿੱਠੀਆਂ ਹੀ ਹੈਗੀਆਂ ਨੇ ਕੋਈ ਸਰਪੰਚ ਆਪਣੇ ਸਰਪੰਚ ਆਂਦੇ ਨੇ ਤੇ ਸ਼ਹਿਰ ਦੇ ਵਿੱਚ ਆਂਦੇ ਨੇ ਐਮ ਸੀ ਬਣਿਆ ਵੀ ਐਮ ਸੀ ਬਣਿਆ। ਉਹ ਐਮ ਸੀ ਲੇਡੀ ਸੀਟ ਸੀਗੀ ਬਣੀ ਏ। ਉਹ ਕਹਿੰਦੀ ਵੀ ਸਾਡੀ ਗਲੀਆਂ ਦੇ ਵਿੱਚ ਪਾਣੀ ਖੜਾ, ਟੋਏ ਨੇ, ਟਿੱਬੇ ਨੇ, ਜਵਾਕ ਡਿੱਗ ਪੈਂਦੇ, ਸਾਡੇ ਬੁਰੇ ਹਾਲ ਨੇ। ਅਮਨ ਅਰੋੜਾ ਜੀ, ਇੱਕ ਵਾਰੀ ਤੁਸੀਂ ਮਾੜੇ ਸਾਡੇ ਵੱਲ ਦਰਸ਼ਨ ਪਾਓ ਤੇ ਉੱਥੇ ਸਾਡੇ ਕੋਲ ਆਓ, ਮੌਕਾ ਇੱਕ ਵਾਰੀ ਜ਼ਰੂਰ ਵੇਖੋ। ਤੇ ਕਹਿੰਦਾ ਜੀ ਅਸੀਂ ਜ਼ਰੂਰ ਆਵਾਂਗੇ। ਉਹ ਕਹਿੰਦੀ ਮੈਂ ਕਈ ਵਾਰੀ ਆਈ ਹਾਂ ਤੇ ਕਈ ਵਾਰੀ ਤੁਹਾਨੂੰ ਆਖਿਆ। ਕਹਿੰਦਾ ਕੋਈ ਨਹੀਂ ਆਇਆ, ਜ਼ਰੂਰ ਆਵਾਂਗੇ, ਵੇਖ ਕੇ ਆਵਾਂਗੇ। ਇਹ ਗੱਲ ਮੈਂ ਉੱਥੇ ਕੱਲ੍ਹ ਨਾ ਵੀ ਸੁਣੀ ਹੈ। ਤੁਸੀਂ ਲੁਧਿਆਣੇ ਜਾ ਕੇ ਇੰਟਰਵਿਊ ਕਰਕੇ ਵੇਖੋ ਸੜਕਾਂ ਦੇ ਵਿੱਚ ਕੀ ਕੁਛ ਹੈਗਾ। ਸਾਰੇ ਪੰਜਾਬ ਦੇ ਵਿੱਚ ਨਾ ਮੇਰੇ ਹਿਸਾਬ ਨਾਲ ਸਰਪੰਚਾਂ ਕੋਲੋਂ ਪੈਸੇ ਲੈ ਲੈ ਕੇ ਖਾ ਗਏ ਦੋ ਪਾਰਟੀਆਂ ਤੋਂ, ਇਹਨਾਂ ਨੇ ਕਿਸੇ ਨੂੰ ਕੋਈ ਰੁਪਈਏ ਦੀ ਸ਼ੈ ਨਹੀਂ ਦਿੱਤੀ। ਇਹ ਪੈਸੇ ਇਕੱਠੇ ਕਰਨ ਤੇ ਲੱਗੇ ਝਾੜੂ ਸਰਕਾਰ ਵਾਲੇ, ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਮਰੇ ਭਾਵੇਂ ਜੀਵੇ, ਜੋ ਮਰਜ਼ੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਮੈਥੋਂ ਗਲਤ ਬੋਲਿਆ ਗਿਆ ਹੋਵੇ ਵੀਰੋ, ਮੈਨੂੰ ਮਾਫ ਕਰਿਆ ਜੀ। ਜੇ ਕੋਈ ਜਾਨ ਹੈਗੀ ਜੇ ਸਰੀਰ ਦੇ ਵਿੱਚ ਭਲਵਾਨੋ ਤੇ ਸਰਪੰਚੋ, ਸਾਹਮਣੇ ਆਓ ਮੈਦਾਨ ਦੇ ਵਿੱਚ, ਪਤਾ ਫੇਰ ਲੱਗਦਾ। ਮੈਂ ਇੱਕ ਭਲਵਾਨ ਦਾ ਪਿਓ ਹਾਂ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਜਾਂ ਮੈਂ ਨਾ ਤੂੰ ਉੱਥੇ ਨਾ ਜਾਈਂ, ਇੱਥੇ ਨਾ ਆਈਂ, ਮੈਂ ਦੁੱਧ ਲੈ ਕੇ ਵੀ ਜਾਵਾਂ ਕਰਾਂਗਾ, ਮੋਟਰਸਾਈਕਲ 'ਤੇ ਜਾਵਾਂਗਾ, ਗੱਡੀ 'ਤੇ ਜਾਵਾਂ। ਜੇ ਕਿਸੇ ਨੇ ਕੁਛ ਕਰਨਾ ਮੈਨੂੰ ਸ਼ਰੇਆਮ ਕਰ ਲੇ, ਪਰ ਸਾਹਮਣੇ ਆ ਕੇ, ਮਗਰੋਂ ਨਹੀਂ, ਮਗਰੋਂ ਮਾਰਨ ਦਾ ਕੋਈ ਫਾਇਦਾ ਨਹੀਂ। ਮੇਰੇ ਸਾਹਮਣੇ ਮਾਰੇ ਮੇਰੀ ਅੱਖ ਦੇ ਵਿੱਚ ਗੋਲੀ ਤੇ ਮੈਨੂੰ ਫਿਰ ਸਵਾਦ ਆਵੇਗਾ ਵੀ ਟੱਕਰ ਦਾ ਕੋਈ ਬੰਦਾ ਮਿਲਿਆ। ਮੈਂ ਇੱਕ ਭਲਵਾਨ ਦਾ ਪਿਓ ਹਾਂ। ਹਾਂ, ਇਹ ਨਹੀਂ ਮੇਰੀ ਬੇਨਤੀ ਹੈ ਵੀ ਜਿਹਨੇ ਲੜਨਾ ਮੇਰੇ ਨਾਲ ਸਾਹਮਣੇ ਆ ਕੇ ਲੜੇ, ਮਗਰੋਂ ਨਾ ਲੜੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਅ, ਸਾਡੇ ਨਾਲ ਜਸ਼ਨ ਸਰਪੰਚ ਦੇ ਅ, ਪਿਤਾ ਜੀ ਮੌਜੂਦ ਸੀਗੇ ਔਰ ਕੱਲ ਲੁਧਿਆਣੇ ਜੋ ਵੀ ਕੁਝ ਹੋਇਆ ਉਹ ਤੁਸੀਂ ਆਪ ਸੁਣਿਆ। ਬੜੀ ਨਿੰਦਣਯੋਗ ਇਹ ਘਟਨਾ ਕਿ ਫੌਜਾ ਸਿੰਘ ਸਰਾਰੀ ਅ, ਸਾਬਕਾ ਪੁਲਿਸ ਮੁਲਾਜ਼ਮ ਵੀ ਰਹਿ ਚੁੱਕੇ ਨੇ, ਮੌਜੂਦਾ ਵਿਧਾਇਕ ਵੀ ਨੇ ਔਰ ਮੰਤਰੀ ਪਦ ਵੀ ਉਹਨਾਂ ਦੇ ਕੋਲੇ ਰਿਹਾ ਹੈ, ਪਰ ਇਹੋ ਜਿਹੇ ਇਸ਼ਾਰੇ ਕਰਨਾ ਕਿਤੇ ਨਾ ਕਿਤੇ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਮਸਲਾ ਹੋਰ ਟਾਈਪ ਦਾ ਹੋਵੇ ਗੱਲ ਚੱਲ ਜਾਂਦੀ ਆ, ਪਰ ਮਸਲਾ ਇੱਥੇ ਉਹਨਾਂ ਦੇ ਦੁੱਖੋਂ ਮਰੇ ਇੱਕ ਪੁੱਤ ਦਾ ਹੈ ਔਰ ਉੱਥੇ ਉਹਨਾਂ ਦੇ ਪਿਤਾ ਨੂੰ ਇਹੋ ਜਿਹੇ ਇਸ਼ਾਰੇ ਕਰਨਾ ਕਿਤੇ ਨਾ ਕਿਤੇ ਗਲਤ ਆ। ਪਹਿਲਾਂ ਤਾਂ ਉਹਨਾਂ ਦਾ ਫਰਜ਼ ਇਹ ਬਣਦਾ ਸੀ ਕਿ ਅਗਰ ਪਰਿਵਾਰ ਉੱਥੇ ਸੀ ਤਾਂ ਉੱਥੇ ਰੁਕ ਕੇ ਖੁਦ ਕਹਿੰਦਾ ਕਿ ਮੈਂ ਵੀ ਤੁਹਾਡੇ ਨਾਲ ਆ, ਕਿਹਨੂੰ ਮਿਲਣਾ, ਚਲੋ ਆਪਾਂ ਮਿਲਦੇ ਆ, ਇਨਸਾਫ ਜ਼ਰੂਰ ਹੋਣਾ ਚਾਹੀਦਾ, ਚਾਹੇ ਮੈਂ ਗਲਤ ਆ ਚਾਹੇ ਕੋਈ ਗਲਤ ਆ, ਇਹ ਗੱਲ ਉਹਨੂੰ ਕਹਿਣੀ ਚਾਹੀਦੀ ਸੀ। ਪਰ ਉਸਨੇ ਇਸ ਦੀ ਕਹਿਣ ਦੀ ਬਜਾਏ ਉਹਨੇ ਪਰਿਵਾਰ ਨੂੰ ਗਲਤ ਇਸ਼ਾਰੇ ਕੀਤੇ ਔਰ ਇਹ ਕੁਝ ਕੀਤਾ। ਕਿਤੇ ਨਾ ਕਿਤੇ ਇਹਦੇ ਤੋਂ ਮਾਨਸਿਕਤਾ ਜਿਹੜੀ ਆ ਉਹ ਪਤਾ ਲੱਗਦੀ ਆ ਕਿ ਆਖਿਰਕਾਰ ਕਿਹੋ ਜਿਹੀ ਮਾਨਸਿਕਤਾ ਦੇ ਨਾਲ ਫੌਜਾ ਸਿੰਘ ਸਰਾਰੀ ਚੱਲ ਰਹੇ ਨੇ। ਫਿਲਹਾਲ ਦੀ ਘੜੀ ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਆਪਣੀ ਰਾਏ ਤੁਸੀਂ ਵੀ ਲਿਖਣਾ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ।